ਕੁਰਾਲੀ ਦੇ ਵਿੱਚ ਲੀਡਰਾਂ ਦੀ ਭਰਮਾਰ, ਕੋਈ ਨਹੀਂ ਲੈਂਦਾ ਇਸ ਮੁਹੱਲੇ ਦੀ ਸਾਰ। ਸੀਵਰੇਜ ਦਾ ਹਾਲ ਦੇਖ ਲਓ, ਕੀ ਕੰਮ ਲਿੱਤਾ ਜਾ ਰਿਹਾ ਹੈ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਸੱਤ ਮਹੀਨੇ ਪਹਿਲਾਂ ਦਿੱਤੇ ਸੀ ਹੁਕਮ, ਹਾਲ ਦੇਖ ਲਓ। ਇਸ ਗੰਦੇ ਪਾਣੀ ਕਰਕੇ ਫਸਲਾਂ ਦਾ ਹੋ ਰਿਹਾ ਹੈ ਨੁਕਸਾਨ। ਪਰ ਕੁਰਾਲੀ ਦੀਆਂ ਕੁਝ ਗਲੀਆਂ ਅਜਿਹੀਆਂ ਹਨ ਜਿਵੇਂ ਕਿ ਬਿਹਾਰ ਤੋਂ ਵੀ ਪਿਛੜਿਆ ਹੋਇਆ ਕੋਈ ਪਿੰਡ ਦੀ ਸੜਕ ਹੋਵੇ। ਇਹ ਰਸਤਾ ਤਕਰੀਬਨ ਪਿਛਲੇ ਨੌਂ ਮਹੀਨਿਆਂ ਤੋਂ ਬੰਦ ਹੈ, ਪਰ ਨਗਰ ਕੌਂਸਲ ਕੁਰਾਲੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਲੋਕ ਪਰੇਸ਼ਾਨ ਨੇ।
ਆਹ ਦੇਖੋ ਜੀ, ਕਿੰਨੀ ਬੁਰੀ ਹਾਲਤ ਹੈ, ਕਿੰਨਾ ਮੁਸ਼ਕ ਮਾਰਦਾ ਇੱਥੇ। ਇਹ ਇਹ ਜਿਹੜੀ ਜਗ੍ਹਾ ਸੀਗੀ, ਇਹ ਕਿਸੇ ਨੇ ਠੇਕੇ ਤੇ ਲਈ ਸੀਗੀ। ਉਹਨੇ ਠੇਕੇ ਤੇ ਲੈ ਕੇ ਇਹਦੇ ਵਿੱਚ ਕੁਝ ਧਾਨ ਬੀਜੇ ਵੀ ਮੈਂ ਪੈਸਾ ਕਮਾਊਂਗਾ। ਪੰਜਾਹ ਸੱਠ ਹਜ਼ਾਰ ਰੁਪਏ ਦੇ ਵਿੱਚ ਇਹਦਾ ਜਿਹੜਾ ਨੁਕਸਾਨ ਹੋ ਗਿਆ, ਉਹਦਾ ਉਹ ਠੇਕਾ ਵੀ ਨਹੀਂ ਉਹਦਾ ਵਾਪਸ ਹੋਇਆ। ਅਨਮੋਲ ਗਗਨ ਮਾਨ ਜੀ ਆਏ ਸੀਗੇ, ਦੇਖ ਕੇ ਚਲੇ ਗਏ। ਉਹਨਾਂ ਨੇ ਕੋਈ ਇੱਦਾਂ ਦਾ ਵਾਅਦਾ ਕੀਤਾ ਸੀ ਅਸੀਂ ਕਰਾਂਗੇ, ਕੁਝ ਨਹੀਂ ਹੋ ਪਾਇਆ।
ਨਹੀਂ, ਮੈਡਮ ਅਨਮੋਲ ਗਗਨ ਮਾਨ ਇੱਥੇ ਆਏ ਸੀਗੇ ਤੁਹਾਡੇ?
ਇਸ ਇਸ ਜਗ੍ਹਾ ਤੇ ਆ ਕੇ ਗਏ ਸੀਗੇ, ਦੇਖ ਕੇ ਗਏ ਸੀਗੇ ਤੇ ਉਹਨਾਂ ਕਹਿੰਦੇ ਮੈਂ ਹੁਣੇ ਕਰਦੀ ਆ ਕਾਰਵਾਈ, ਕਰਦੀ ਆ, ਕੋਈ ਕਾਰਵਾਈ ਨਹੀਂ ਕਰੀ ਜੀ।
ਮਤਲਬ ਹੁਣੇ ਵਾਲਾ ਟਾਈਮ ਨਹੀਂ ਆਇਆ?
ਨਾ ਜੀ ਨਾ, ਉਹ ਤਾਂ ਉਸੇ ਟਾਈਮ ਹੋਣਾ ਚਾਹੀਦਾ ਸੀਗਾ ਜੀ ਵੀ ਲਓ ਜੇਸੀਬੀ ਮਸ਼ੀਨਾਂ ਆ ਗਈਆਂ ਜੀ, ਸੀਵਰੇਜ ਪੈ ਰਹੇ ਨੇ, ਉਰੇ ਵਿਕਾਸ ਹੋ ਰਿਹਾ। ਕੋਈ ਇੱਟ ਵੀ ਨਹੀਂ ਲੱਗੀ ਜੀ ਉਰੇ।
ਅਸੀਂ ਲੋਕਾਂ ਨੂੰ ਰੋਕ ਦਿੰਦੇ ਉੱਥੇ ਵੀ ਅੱਗੇ ਰਸਤਾ ਖਰਾਬ ਹੈ ਜੀ, ਵੀ ਨਾ ਜਾਓ। ਕਈ ਬੰਦੇ ਨਹੀਂ ਮੰਨਦੇ ਤਾਂ ਉਰੇ ਫਸ ਜਾਂਦੇ ਆ ਕੇ। ਅਸੀਂ ਕਈ ਵਾਰ ਬੰਦੇ ਕੱਢੇ ਜੀ ਉਰੇ, ਗੱਡੀਆਂ ਫਸ ਜਾਂਦੀਆਂ ਕਿਸੇ ਦੀਆਂ, ਕਿਸੇ ਦਾ ਮੋਟਰਸਾਈਕਲ ਫਸ ਜਾਂਦਾ। ਅਗਲਾ ਕਹਿੰਦਾ ਚਲੋ ਥੋੜੀ ਦੇਰ ਦੇਖ ਲੈਂਦੇ, ਨਿਕਲਦੇ ਆ, ਪਰ ਨਿਕਲ ਨਹੀਂ ਸਕਦਾ ਹੈਗਾ ਜੀ ਬੰਦਾ।
ਭਾਜੀ, ਜਿਹੜੇ ਸੀਵਰੇਜ ਦੇ ਮੇਨ ਹੋਲ ਪਏ ਆ, ਉਹ ਵੀ ਢੱਕਣ ਵੀ ਨਹੀਂ ਹੈ, ਉਹ ਤਾਂ ਖਾਲੀ ਪਿਆ, ਕੋਈ ਗਿਰ ਕੇ ਮਰ ਸਕਦਾ ਉਹ 'ਚ।
ਬਿਲਕੁਲ ਸਰ, ਬਿਲਕੁਲ ਜੀ। ਮੈਡਮ ਵੀ ਉਸ ਦਿਨ ਕਹਿ ਗਏ ਸੀ ਤਿੰਨ ਮਹੀਨੇ ਤੁਹਾਡਾ ਕੰਮ ਹੋ ਜਾਏਗਾ ਜੀ ਇਹ, ਪਰ ਮੇਰੇ ਹਿਸਾਬ ਨਾਲ ਇੱਕ ਹਾਲੇ ਤੱਕ ਇਹਨਾਂ ਦੇ ਜੂੰ ਵੀ ਨਹੀਂ ਰੇਂਗੀ ਹੈ ਜੀ।
ਮਤਲਬ ਤੁਹਾਡਾ ਕਹਿਣ ਦੇ ਇਹ ਹੈ ਵੀ ਕੈਬਨਿਟ ਮੰਤਰੀ ਦੇ ਕਹਿਣ ਤੋਂ ਬਾਅਦ ਵੀ ਇੱਥੇ ਡੱਕਾ ਨਹੀਂ ਤੋੜਿਆ ਗਿਆ?
ਬਿਲਕੁਲ ਨਹੀਂ ਹੋਇਆ ਸਰ, ਬਿਲਕੁਲ ਵੀ ਨਹੀਂ ਹੋਇਆ ਸਰ। ਕਹਿੰਦੇ ਸੀ ਬੜੇ ਬੜੇ ਪੁਲ ਬਣਾਵਾਂਗੇ ਜੀ ਅਸੀਂ, ਫਲਾਣਾ ਕਰਾਂਗੇ, ਢਿਮਕਾ ਕਰਾਂਗੇ। ਇਹਨਾਂ ਦੇ ਇੱਕ ਨਾਲਾ ਤਾਂ ਬਣ ਨਹੀਂ ਰਿਹਾ ਹੈਗਾ ਜੀ, ਹੋਰ ਅੱਗੇ ਕੀ ਕੰਮ ਕਰ ਦੂਗੀ ਸਰਕਾਰ ਜੀ ਇਹ ਵਾਲੀ?
ਨਗਰ ਕੌਂਸਲ 'ਚ ਤੁਹਾਡੇ ਦੋਸਤ ਕੌਂਸਲਰ ਵੀ ਹੈ ਤੇ ਇੱਥੇ ਪ੍ਰਧਾਨ ਜੀ ਨੂੰ ਮਿਲੇ ਆ?
ਨਹੀਂ ਸਰ, ਪਹਿਲਾਂ ਅਸੀਂ ਇਹਨਾਂ ਨੂੰ ਬਥੇਰੀ ਵਾਰ ਦੱਸਿਆ ਹੈਗਾ ਜੀ, ਪਰ ਕਿਸੇ ਨੇ ਕੋਈ ਆਵ- ਆਵਾਜਾਈ ਨਹੀਂ ਦਿੱਤੀ। ਐਮਸੀ ਸਾਹਿਬ ਜਿਹੜੇ ਹੈਗੇ ਸਾਡੇ, ਉਹ ਕਹਿੰਦੇ ਸਾਡੀ ਕੋਈ ਸਰਕਾਰ ਸੁਣਦਾ ਨਹੀਂ ਹੈਗਾ ਹੁਣ।
बंदे नहीं है बारह नंबर वार्ड ਦੇ। बोले बोलिए, वो बोलते, मैं बोला कि ठीक है, आपका हाथ खाली है, क- वो है तो मैं अपने अपने पैसे से बनवा देता हूँ।
ਰਾਤ ਨੂੰ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ? ਕੋਈ ਲਾਈਟ ਬਲਦੀ ਹੈ?
बहुत बहुत बुरे हाल है। कितना बंदे को तो मोबाइल छीन लिए जी उरे, बंदे कुटे भी हैं, बंदे आके अमली उरे नशा करते हैं, टीका लगाते हैं, कोई उरे सुनवाई नहीं होता है। बहुत।
ਜੀ ਇੱਥੇ ਤਾਂ ਬਹੁਤ ਬੁਰਾ ਹਾਲ ਹੈ ਜੀ। ਇੱਥੇ ਲਾ ਅਸੀਂ ਦੇਖੋ ਮੈਡਮ ਨੂੰ ਜੀ ਬੁਲਾਇਆ ਤੇ ਗਗਨ ਅਨਮੋਲ ਮਾਨ ਜੀ ਨੂੰ ਜੀ, ਵੀ ਦੇਖੋ ਤੁਸੀਂ ਉਹਨਾਂ ਨੂੰ ਮੌਕਾ ਦਿਖਾਇਆ ਸੀ, ਇੰਨਾ ਹੀ ਬੁਰਾ ਹਾਲ ਤਾਂ ਜਦੋਂ ਮੈਡਮ ਜੀ ਆਏ ਜੀ, ਉਹ ਖੁਦ ਕਹਿ ਕੇ ਗਏ ਆ ਜੀ ਕਮੇਟੀ ਦੇ ਅਫਸਰਾਂ ਨੂੰ ਵੀ ਇਹਦਾ ਜੀ ਤੁਸੀਂ ਸੁਧਾਰ ਕਰੋ ਮਾੜਾ ਜਿਹਾ, ਇੰਨਾ ਬੁਰਾ ਹਾਲ ਹੈ ਜੀ, ਨਰਕ ਵਿੱਚ ਰਹਿ ਰਹੇ ਆ ਭਾਜੀ।
ਉਹ ਜਦੋਂ ਵੀ ਕੋਈ ਗੱਲ ਆ ਜਾਂਦੀ ਹੈ ਤਾਂ ਅਫਸਰ ਇਹੀ ਕਹਿੰਦੇ ਨੇ ਵੀ ਤਾਂ ਕਲੋਨੀ ਨਜਾਇਜ਼ ਹੈ, ਅਸੀਂ ਨਹੀਂ ਪੈਸਾ ਲਾ ਸਕਦੇ। ਪਰ ਜਦੋਂ ਮਕਾਨ ਬਣਾਉਣਾ ਹੋਵੇ ਤਾਂ ਬਕਾਇਦਾ ਕਹਿੰਦੇ ਵੀ ਪਹਿਲਾਂ ਨਕਸ਼ਾ ਪਾਸ ਕਰਾਓ, ਪਿੱਛੇ ਮਕਾਨ ਬਣੇ ਹੋਏ ਆ, ਨਕਸ਼ੇ ਸਾਰਿਆਂ ਦੇ ਪਾਸ ਹੈ। ਫਿਰ ਕਿਉਂ ਕਰਦੇ ਆ ਇਹ ਨਗਰ ਕੌਂਸਲ ਵਾਲੇ?
ਦੇਖੋ ਭਾਜੀ ਅਪੀਲ ਭਾਜੀ, ਇਹ ਦੇਖੋ ਸੁਧਾਰ ਹੋਣਾ ਚਾਹੀਦਾ ਹੈ ਮਹੱਲੇ ਦਾ ਜੀ, ਇੰਨਾ ਨਰਕ ਵਿੱਚ ਰਹਿ ਰਹੇ ਆ, ਬੱਚੇ ਬਿਮਾਰ ਹੋ ਰਹੇ ਆ ਸਾਡੇ ਜੀ। ਅੰਦਰ ਜਾ ਕੇ ਚਲੋ ਮੱਛਰ ਨਾਲ ਭਰਿਆ ਹੋਇਆ ਜੀ ਇਸ ਟਾਈਮ ਘਰ, ਇਸ ਟਾਈਮ ਵੀ ਅਸੀਂ ਆਲ ਆਊਟ ਲਾ ਕੇ ਸੌਂਦੇ ਆ ਜੀ ਰਾਤ ਨੂੰ।
ਭਾਈ ਸਾਹਿਬ, ਤੁਸੀਂ ਇੱਧਰੋਂ ਨਿਕਲ ਰਹੇ ਸੀਗੇ, ਤੁਹਾਡਾ ਮੋਟਰਸਾਈਕਲ ਫਸ ਗਿਆ ਸੀਗਾ, ਅ, ਤੁਹਾਡੇ ਨਾਲ ਬੱਚਾ ਵੀ ਸੀਗਾ, ਕੀ ਹੋਇਆ ਸੀ?
ਭਾਈ ਸਾਹਿਬ, ਅਸੀਂ ਇੱਧਰ ਆਏ ਸੀਗੇ ਪਲਾਟ ਦੇਖਣ ਬਈ ਇਹ ਰੋਡ ਤੇ ਪੈਂਦਾ ਆ ਕਲੋਨੀ, ਪਰ ਜਦੋਂ ਇੱਥੇ ਆ ਕੇ ਅਸੀਂ ਹਾਲਤ ਦੇਖੀ, ਅਸੀਂ ਤਾਂ ਇੱਥੇ ਡਿੱਗ ਚੱਲੇ ਸੀਗੇ, ਮਸੀਂ ਬਚੇ ਆ ਜੀ। ਸਾਨੂੰ ਨਹੀਂ ਸੀ ਪਤਾ ਵੀ ਇਹ ਅਨਨੋਨ ਸੀਗੇ ਅਸੀਂ ਇੱਥੋਂ। ਇਹ ਤਾਂ ਬਹੁਤ ਬੁਰਾ ਹਾਲ ਦੇਖਿਆ, ਅਸੀਂ ਬਚੇ ਆ ਤੇ ਅਸੀਂ ਮਤਲਬ ਹੁਣ ਇੱਥੇ ਕੀ ਰਹਿ ਸਕਦੇ ਆ? ਮਤਲਬ
ਤੇ ਕਦੇ ਇਹੋ ਜਿਹਾ ਇਲਾਕਾ ਦੇਖਿਆ ਕਿਤੇ ਵੀ ਕਿ ਪੂਰੇ ਪੰਜਾਬ ਦੇ ਵਿੱਚ ਵੀ ਇਹੋ ਜਿਹਾ ਇਲਾਕਾ ਹੋਣਾ?
ਨਾ ਜੀ ਨਾ, ਇਹ ਤਾਂ ਬਿਹਾਰ ਤੇ ਵੀ ਜ਼ਿਆਦਾ ਉੱਪਰ ਹੀ ਹੈ ਜੀ ਕੰਮ। ਮੈਨੂੰ ਤਾਂ ਲੱਗਦਾ ਬਿਹਾਰ ਵੀ ਇਹਦੇ ਨਾਲੋਂ ਵਧੀਆ ਹੋਣਾ ਆ।
ਇੱਥੇ ਕੁਰਾਲੀ ਨਗਰ ਕੌਂਸਲ ਵੱਲੋਂ ਬੇਸ਼ੱਕ ਵਿਕਾਸ ਨੂੰ ਲੈ ਕੇ ਕਾਫੀ ਦਾਅਵੇ ਕੀਤੇ ਜਾਂਦੇ ਹਨ, ਪਰ ਕੁਰਾਲੀ ਦੀਆਂ ਕੁਝ ਗਲੀਆਂ ਅਜਿਹੀਆਂ ਹਨ ਜਿਵੇਂ ਕਿ ਬਿਹਾਰ ਤੋਂ ਵੀ ਪਿਛੜਿਆ ਹੋਇਆ ਕੋਈ ਪਿੰਡ ਦੀ ਸੜਕ ਹੋਵੇ, ਕਿਉਂਕਿ ਜਿਸ ਵਕਤ ਅਸੀਂ ਜਿਹੜੀ ਥਾਂ ਤੇ ਖੜੇ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਇੱਧਰ ਦੀਆਂ ਜ਼ਰੂਰ ਦਿਖਾਣ। ਜਿੱਥੇ ਅਸੀਂ ਖੜੇ ਆ, ਇਹ ਵਾਰਡ ਨੰਬਰ ਬਾਰਾਂ ਪੈਂਦਾ ਹੈ ਅਤੇ ਇਹ ਰਸਤਾ ਤਕਰੀਬਨ ਪਿਛਲੇ ਨੌਂ ਮਹੀਨਿਆਂ ਤੋਂ ਬੰਦ ਹੈ, ਪਰ ਨਗਰ ਕੌਂਸਲ ਕੁਰਾਲੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਲੋਕ ਪਰੇਸ਼ਾਨ ਨੇ। ਜੋ ਇੱਥੇ ਲੋਕਾਂ ਨੇ ਨਕਸ਼ੇ ਪਾਸ ਕਰਵਾਏ ਹੋਏ ਨੇ ਅਤੇ ਉਹ ਇੱਥੇ ਰਹਿ ਰਹੇ ਨੇ, ਉਹ ਪਰੇਸ਼ਾਨ ਨੇ ਕਿਉਂਕਿ ਬਿਮਾਰੀ ਉਹਨਾਂ ਦੇ ਬੱਚਿਆਂ ਨੂੰ ਲਪੇਟ ਰਹੀ ਹੈ ਅਤੇ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਸਾਡੇ ਨਾਲ ਸੰਧੂ ਸਾਹਿਬ ਨੇ। ਸੰਧੂ ਸਾਹਿਬ, ਕੀ ਕਿਸ ਕਿਵੇਂ ਦੇ ਹਾਲਾਤ ਨੇ, ਪਹਿਲਾਂ ਤਾਂ ਇਹ ਦੱਸੋ ਇੱਥੇ।
ਬਹੁਤ ਹੀ ਸਤਿਕਾਰਯੋਗ ਅਰੁਣ ਪੱਤਰਕਾਰ ਸਾਹਿਬ, ਤੁਹਾਡੇ ਆਉਣ ਦਾ ਬਹੁਤ ਧੰਨਵਾਦ। ਕੋਈ ਵੀ ਇਹ ਸਮੱਸਿਆ ਹੁੰਦੀ ਆ, ਸਭ ਅਸੀਂ ਮੂਹਰੇ ਹੋ ਗਏ, ਮੂਹਰੇ ਸਮਾਜ ਸੇਵੀ ਹੋ ਕੇ ਇਸ ਪ੍ਰੋਜੈਕਟ ਨੂੰ ਦੇਖਦੇ ਆ ਤੇ ਉਹਦਾ ਡਿਸੀਜਨ ਵਾਅਦਾ ਕਹਿ ਦਿੰਦੇ ਆ ਵੀ ਅਸੀਂ ਕਰਾਂਗੇ, ਪਰ ਅਸੀਂ ਪਬਲਿਕ ਦੇ ਨਾਲ ਉਤਰ ਨਹੀਂ ਸਕਦੇ ਕਿਉਂਕਿ ਉਹਦੀ ਡਿਮਾਂਡ ਅਸੀਂ ਪੂਰੀਆਂ ਨਹੀਂ ਕਰਾ ਸਕਦੇ। ਇਹਦੇ ਕਰਕੇ ਹੁਣ ਬੇਨਤੀ ਆ, ਹੁਣ ਫੇਰ ਆਏ ਨੇ। ਹੁਣ ਆ ਦੇਖੋ ਜੀ ਕਿੰਨੀ ਬੁਰੀ ਹਾਲਤ ਹੈ, ਕਿੰਨਾ ਮੁਸ਼ਕ ਮਾਰਦਾ ਇੱਥੇ। ਇਹ ਇਹ ਜਿਹੜੀ ਜਗ੍ਹਾ ਸੀਗੀ, ਇਹ ਕਿਸੇ ਨੇ ਠੇਕੇ ਤੇ ਲਈ ਸੀਗੀ। ਉਹਨੇ ਠੇਕੇ ਤੇ ਲੈ ਕੇ ਇਹਦੇ ਵਿੱਚ ਕੁਝ ਧਾਨ ਬੀਜੇ ਵੀ ਮੈਂ ਪੈਸਾ ਕਮਾਊਂਗਾ। ਪੰਜਾਹ ਸੱਠ ਹਜ਼ਾਰ ਰੁਪਏ ਦੇ ਵਿੱਚ ਇਹਦਾ ਜਿਹੜਾ ਨੁਕਸਾਨ ਹੋ ਗਿਆ, ਉਹਦਾ ਉਹ ਠੇਕਾ ਵੀ ਨਹੀਂ ਉਹਦਾ ਵਾਪਸ ਹੋਇਆ ਤੇ ਇਹਦੇ ਕਰਕੇ ਬਹੁਤ ਹੀ ਬੁਰਾ ਹਾਲ ਹੈ। ਇਹਦੇ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਜੀ। ਹੁਣ ਦੇਖਿਆ ਜਾਵੇ ਇਹਦੇ ਇਹਦੇ ਡਿਸੀਜਨ ਕੌਣ ਲਊਗਾ? ਅਨਮੋਲ ਗਗਨ ਮਾਨ ਜੀ ਆਏ ਸੀਗੇ, ਦੇਖ ਕੇ ਚਲੇ ਗਏ। ਉਹਨਾਂ ਨੇ ਕੋਈ ਇਹੋ ਦਾ ਵਾਅਦਾ ਕੀਤਾ ਸੀ ਅਸੀਂ ਕਰਾਂਗੇ, ਕੁਝ ਨਹੀਂ ਹੋ ਪਾਇਆ।
ਨਹੀਂ, ਮੈਡਮ ਅਨਮੋਲ ਗਗਨ ਮਾਨ ਇੱਥੇ ਆਏ ਸੀਗੇ ਤੁਹਾਡੇ
ਇਹ ਇਸ ਜਗ੍ਹਾ ਤੇ ਆ ਕੇ ਗਏ ਸੀਗੇ, ਦੇਖ ਕੇ ਗਏ ਸੀਗੇ ਤੇ ਉਹਨਾਂ ਕਹਿੰਦੇ ਮੈਂ ਹੁਣੇ ਕਰਦੀ ਆ ਕਾਰਵਾਈ ਕਰਦੀ ਆ, ਕੋਈ ਕਾਰਵਾਈ ਨਹੀਂ ਕਰੀ ਜੀ।
ਹਾਂ, ਮਤਲਬ ਹੁਣੇ ਵਾਲਾ ਟਾਈਮ ਨਹੀਂ ਆਇਆ?
ਨਾ ਜੀ ਨਾ, ਉਹ ਤਾਂ ਉਸੇ ਟਾਈਮ ਹੋਣਾ ਚਾਹੀਦਾ ਸੀਗਾ ਜੀ ਵੀ ਲਓ ਜੇਸੀਬੀ ਮਸ਼ੀਨਾਂ ਆ ਗਈਆਂ ਜੀ, ਸੀਵਰੇਜ ਪੈ ਰਹੇ ਨੇ, ਉਰੇ ਵਿਕਾਸ ਹੋ ਰਿਹਾ, ਕੋਈ ਇੱਟ ਵੀ ਨਹੀਂ ਲੱਗੀ ਜੀ ਉਰੇ। ਤੇ ਬੇਨ
ਕਿੰਨੀ ਮੈਡਮ ਕਿੰਨੀ ਦੇਰ ਪਹਿਲਾਂ ਆਏ ਸੀਗੇ ਉਰੇ?
ਉਰੇ ਹੋ ਗਿਆ ਜੀ ਛੇ ਸੱਤ ਮਹੀਨੇ ਹੋ ਗਏ ਜੀ, ਉਰੇ ਆ ਕੇ ਗਏ ਨੇ, ਸਾਰਾ ਸਾਰੇ ਉਰੇ ਆ ਕੇ ਦੇਖ ਕੇ ਗਏ ਨੇ ਵੀ ਹੁਣ ਸ਼ੁਰੂ ਕਰਾਂਗੇ, ਪਰ ਕੁਝ ਨਹੀਂ ਹੋਇਆ ਜੀ ਉਰੇ।
ਜਿਹੜੇ ਕਿਸਾਨ ਨੇ ਪੰਜਾਹ ਹਜ਼ਾਰ ਤੇ ਠੇਕੇ ਤੇ ਲਿਆ ਸੀਗਾ, ਉਹ ਤਾਂ ਫਿਰ ਰੋਂਦਾ ਹੋਣਾ ਕਿਉਂਕਿ ਇੱਥੇ ਹਾਲਾਤ ਹੀ ਬਹੁਤ ਬਹੁਤ ਮਾੜੇ ਨੇ।
ਉਹ ਬਾਈ ਜੀ ਇਹ ਦੱਸੋ ਜੀ, ਉਹ ਜੇ ਉਹਨੇ ਠੇਕਾ ਲੇਤਾ, ਉਹ ਗਾਹਾਂ ਵੋਟਾਂ ਕਿਵੇਂ ਪਾ ਦੂਗਾ? ਉਹ ਦਸ ਪੰਦਰਾਂ ਬੰਦੇ ਨੂੰ ਹੋਰ ਕਹੂਗਾ, ਸ਼ਹਿਰ 'ਚ ਕਹੂਗਾ ਵੀ ਇਹ ਸਰਕਾਰ ਨਹੀਂ ਆਉਣੀ ਚਾਹੀਦੀ। ਤੇ ਬੇਨਤੀ ਹੈ ਜੀ, ਉਹਨਾਂ ਦੇ ਮਨ ਮੁਟਾਵ ਨਾ ਕਰੀਏ ਤੇ ਉਹਨਾਂ ਨੂੰ ਖੁਸ਼ ਕਰ ਕਰਨ ਦੇ ਇਲਾਵਾ ਆਪਾਂ ਸੀਵਰੇਜ ਨੂੰ ਅੰਡਰਗਰਾਉਂਡ ਕਰੀਏ ਤੇ ਬਿਮਾਰੀਆਂ ਤੋਂ ਬਚ ਬਚਾਏ ਰੱਖੀਏ।
ਜਿਹੜਾ ਪਾਣੀ ਦਾ ਰੰਗ ਹੈ ਸੰਧੂ ਸਾਹਿਬ, ਉਹ ਕਾਲੇ ਰੰਗ ਦਾ ਪਾਣੀ ਹੈ, ਕਿੱਥੋਂ ਆਇਆ ਲੱਗਦਾ ਹੈ, ਕੀ ਲੱਗਦਾ ਹੈ?
ਇਹ ਬਾਊ ਜੀ ਹੁਣ ਆਪਣੇ ਹਰੇਕ ਘਰਾਂ ਦੇ ਵਿੱਚ ਕੈਮੀਕਲ ਵਰਤਦੇ ਆ, ਉਹ ਕੈਮੀਕਲ ਸਾਰਾ ਬਣ ਕੇ ਉਰੇ ਆਉਂਦਾ। ਕੋਈ ਕੱਪੜੇ ਧੋਣੇ ਆਪਾਂ ਵਾਸ਼ਿੰਗ ਮਸ਼ੀਨ, ਉਹ ਕੈਮੀਕਲ ਪੈਂਦਾ, ਟਾਇਲਟ 'ਚ ਉਹ ਸਾਰਾ ਬਣ ਕੇ ਜ਼ਹਿਰਲਾ ਜ਼ਹਿਰੀਲਾ ਬਣ ਜਾਂਦਾ। ਉਸ ਤੋਂ ਬਾਅਦ ਦੇਖੋਗੇ ਉਰੇ ਘਾਹ ਵੀ, ਜਿਹੜਾ ਘਾਹ ਵੀ ਆ ਉਹ ਵੀ ਮਰ ਗਿਆ।
ਅ, ਤਰੁਣ ਜੀ, ਤੁਸੀਂ ਇੱਥੇ ਅ, ਕਲ- ਘਰ ਕਰੀਬ ਬਾਰਾਂ ਤੇਰਾਂ ਘੰਟੇ ਰੋਜ਼ ਰਹਿੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ?
ਸਰ ਇਸ ਟਾਈਮ ਤੇ ਇਹੋ ਜਿਹਾ ਹਾਲ ਹੋ ਗਿਆ ਕਿ ਇੱਧਰ ਨੂੰ ਕੋਈ ਬੰਦਾ ਲੰਘਣਾ ਵੀ ਆਪਣੇ ਕੰਨੀ ਤੇ ਨਹੀਂ ਚਾਹੁੰਦਾ ਹੈਗਾ ਇੱਧਰ ਨਿਕਲ ਕੇ ਜਾਈਏ, ਕਿਉਂਕਿ ਰਸਤਾ ਹੀ ਨਹੀਂ ਹੈ ਦੇਖੋ ਸਰ ਜਾਣ ਵਾਸਤੇ। ਕਈ ਵਾਰ ਅਸੀਂ ਲੋਕਾਂ ਨੂੰ ਰੋਕ ਦਿੰਦੇ ਉੱਥੇ ਵੀ ਅੱਗੇ ਰਸਤਾ ਖਰਾਬ ਹੈ ਜੀ, ਵੀ ਨਾ ਜਾਓ। ਕਈ ਬੰਦੇ ਨਹੀਂ ਮੰਨਦੇ ਤਾਂ ਉਰੇ ਫਸ ਜਾਂਦੇ ਆ ਕੇ। ਅਸੀਂ ਕਈ ਵਾਰ ਬੰਦੇ ਕੱਢੇ ਜੀ ਉਰੇ, ਗੱਡੀਆਂ ਫਸ ਜਾਂਦੀਆਂ ਕਿਸੇ ਦੀਆਂ, ਕਿਸੇ ਦਾ ਮੋਟਰਸਾਈਕਲ ਫਸ ਜਾਂਦਾ। ਅਗਲਾ ਕਹਿੰਦਾ ਚਲੋ ਥੋੜੀ ਦੇਰ ਦੇਖ ਲੈਂਦੇ, ਨਿਕਲਦੇ ਆ, ਪਰ ਨਿਕਲ ਨਹੀਂ ਸਕਦਾ ਹੈਗਾ ਜੀ ਬੰਦਾ। ਇੰਨਾ ਕੁ ਬੁਰਾ ਹਾਲ ਹੈ ਸਰ ਇਸ ਟਾਈਮ ਦੇ ਵਿੱਚ।
ਭਾਜੀ, ਜਿਹੜੇ ਸੀਵਰੇਜ ਦੇ ਮੇਨ ਹੋਲ ਪਏ ਆ, ਉਹ ਵੀ ਢੱਕਣ ਵੀ ਨਹੀਂ ਹੈ, ਉਹ ਤਾਂ ਖਾਲੀ ਪਿਆ, ਕੋਈ ਗਿਰ ਕੇ ਮਰ ਸਕਦਾ ਉਹ 'ਚ।
ਬਿਲਕੁਲ ਸਰ, ਬਿਲਕੁਲ ਜੀ। ਆ ਛੋਟੇ ਛੋਟੇ ਬੱਚੇ ਤੁਸੀਂ ਦੇਖੋ ਉਰੇ ਸਾਡੇ ਨਾਲ ਰਹਿੰਦੇ ਹੈਗੇ ਜੀ ਇੱਧਰ, ਉਹਨਾਂ ਦੇ ਘੱਟੋ ਘੱਟ ਬਾਰਾਂ ਤੇਰਾਂ ਬੱਚੇ ਆ ਸਰ, ਉਹ ਘੁੰਮਦੇ ਫਿਰਦੇ ਰਹਿੰਦੇ, ਕੋਈ ਬੱਚਾ ਗਿਰ ਜਾਵੇ ਪਤਾ ਵੀ ਨਹੀਂ ਲੱਗੇ ਸਰ ਕਿੱਥੇ ਗਿਆ ਜੀ ਉਹ।
ਕੋਈ ਨਗਰ ਕੌਂਸਲ ਦਾ ਉੱਚ ਅਧਿਕਾਰੀ ਇੱਥੇ ਆਇਆ ਜੀ?
ਕੋਈ ਵੀ ਨਹੀਂ ਆਇਆ ਸਰ, ਅੱਜ ਤੱਕ ਕੋਈ ਵੀ ਨਹੀਂ ਆਇਆ ਜੀ ਅਬ ਤੱਕ।
ਅਸੀਂ ਕਿ- ਕਿੰਨੀ ਵਾਰ ਉਹਦੇ ਸਾਰਾ ਕੁਝ ਬੰਦੇ ਨੇ ਵੀਡੀਓ ਵੀ ਬਣਾਈ ਹੈ, ਤੁਹਾਨੂੰ ਵੀ ਆਪਾਂ ਕਿੰਨੀ ਵਾਰ ਦੱਸਿਆ ਹੈਗਾ, ਪਰ ਕੋਈ ਨਹੀਂ ਆ ਗਿਆ ਜੀ। ਮੈਡਮ ਵੀ ਉਸ ਦਿਨ ਕਹਿ ਗਏ ਸੀ ਤਿੰਨ ਮਹੀਨੇ ਤੁਹਾਡਾ ਕੰਮ ਹੋ ਜਾਏਗਾ ਜੀ ਇਹ, ਪਰ ਮੇਰੇ ਹਿਸਾਬ ਨਾਲ ਇੱਕ ਹਾਲੇ ਤੱਕ ਇਹਨਾਂ ਦੇ ਜੂੰ ਵੀ ਨਹੀਂ ਰੇਂਗੀ ਹੈ ਜੀ।
ਮਤਲਬ ਤੁਹਾਡਾ ਕਹਿਣ ਦੇ ਇਹ ਹੈ ਵੀ ਕੈਬਨਿਟ ਮੰਤਰੀ ਦੇ ਕਹਿਣ ਤੋਂ ਬਾਅਦ ਵੀ ਇੱਥੇ ਡੱਕਾ ਨਹੀਂ ਤੋੜਿਆ ਗਿਆ।
ਨਹੀਂ ਨਹੀਂ, ਬਿਲਕੁਲ ਨਹੀਂ ਹੋਇਆ ਸਰ, ਬਿਲਕੁਲ ਵੀ ਨਹੀਂ ਹੋਇਆ ਸਰ।
ਕੀ ਲ- ਕੀ ਲੱਗਦਾ ਹੈ?
ਸਰ ਮੈਨੂੰ ਤਾਂ ਲੱਗਦਾ ਨਹੀਂ ਹੈਗੀ ਵੀ ਇਹ ਅੱਗੇ ਵੀ ਕੰਮ ਕੁਝ ਪ੍ਰੋਸੈਸ ਹੋਏਗਾ। ਇੱਕ ਛੋਟਾ ਸਰ ਸਿੰਪਲ ਦੇਖੋ, ਉੱਥੇ ਨਾਲਾ ਬਣਨਾ ਸਰ ਉੱਥੇ ਤੱਕ ਦਾ, ਉੱਥੇ ਇੱਕ ਉਹਨੂੰ ਅਟੈਚ ਕਰਨਾ ਸਰ, ਇੰਨਾ ਕੰਮ ਹੈਗਾ ਜੀ। ਬਾਕੀ ਸਰਕਾਰ ਕਹਿੰਦੀ ਸੀ ਬੜੇ ਬੜੇ ਪੁਲ ਬਣਾਵਾਂਗੇ ਜੀ ਅਸੀਂ, ਫਲਾਣਾ ਕਰਾਂਗੇ, ਢਿਮਕਾ ਕਰਾਂਗੇ, ਇਹਨਾਂ ਦੇ ਇੱਕ ਨਾਲਾ ਤਾਂ ਬਣ ਨਹੀਂ ਰਿਹਾ ਹੈਗਾ ਜੀ, ਹੋਰ ਅੱਗੇ ਕੀ ਕੰਮ ਕਰ ਦੂਗੀ ਸਰਕਾਰ ਜੀ ਇਹ ਵਾਲੀ? ਤੇ ਮੇਨ ਤਾਂ ਸਾਡਾ ਇਹੀ ਹੈਗਾ ਕਿ ਜਿਹੜੀ ਇਹ ਬੱਚੇ ਉਰੇ ਰਹਿੰਦੇ ਆ ਸਰ, ਹੋਰ ਵੀ ਲੋਕ ਜਾਂਦੇ, ਯਾਨੀ ਕਿ ਆਵਾਜਾਈ ਦੇਖੋ ਤੁਸੀਂ ਕਿੰਨੀ ਦੇਰ ਦੇ ਆਏ ਹੋਏ ਇੱਧਰ, ਇੱਕ ਬੰਦਾ ਵੀ ਨਹੀਂ ਆਉਂਦਾ ਹੈਗਾ ਜੀ, ਕਿ ਰਸਤਾ ਹੀ ਬੰਦ ਹੋ ਗਿਆ ਸਰ ਬਲੌਕ ਇਹ। ਤੁਸੀਂ ਇਹ ਦਿਖਾ ਸਕਦੇ ਹੋ ਸਾਰਾ ਰਸਤਾ ਜਿਹੜਾ ਹੈਗਾ।
ਤੁਸੀਂ ਨਗਰ ਕੌਂਸਲ 'ਚ ਤੁਹਾਡੇ ਦੋਸਤ ਕੌਂਸਲਰ ਵੀ ਹੈ ਤੇ ਇੱਥੇ ਪ੍ਰਧਾਨ ਜੀ ਨੂੰ ਮਿਲੇ ਆ?
ਨਹੀਂ ਸਰ, ਪਹਿਲਾਂ ਅਸੀਂ ਇਹਨਾਂ ਨੂੰ ਬਥੇਰੀ ਵਾਰ ਦੱਸਿਆ ਹੈਗਾ ਜੀ, ਪਰ ਕਿਸੇ ਨੇ ਕੋਈ ਆਵ- ਆਵਾਜਾਈ ਨਹੀਂ ਦਿੱਤੀ। ਐਮਸੀ ਸਾਹਿਬ ਜਿਹੜੇ ਹੈਗੇ ਸਾਡੇ, ਉਹ ਕਹਿੰਦੇ ਸਾਡੀ ਕੋਈ ਸਰਕਾਰ ਸੁਣਦਾ ਨਹੀਂ ਹੈਗਾ। ਹੁਣ ਉਹ ਵੀ ਆਮ ਆਦਮੀ ਪਾਰਟੀ ਜਾ ਕੇ, ਪਰ ਉਸ ਤੋਂ ਬਾਅਦ ਵੀ ਕੋਈ ਕੰਮ ਨਹੀਂ ਹੋਇਆ ਜੀ ਉਹਨਾਂ ਦਾ। ਇਹ ਦੇਖੋ ਸਰ, ਤੁਹਾਡੇ ਕਹਿੰਦੇ ਮੇਰੇ ਹਿਸਾਬ ਨਾਲ ਡੇਢ ਸਾਲ ਪੁਰਾਣੀ ਗੱਲ ਹੋ ਗਈ ਇਹ, ਉਸ ਟਾਈਮ ਦੇ ਵਿੱਚ ਲੈ ਕੇ
ਮਤਲਬ ਤੁਸੀਂ ਡੇਢ ਸਾਲ ਤੋਂ ਇੱਥੇ ਧੱਕੇ ਖਾ ਰਹੇ ਆ, ਪਰ ਕੋਈ ਸੁਣਵਾਈ ਨਹੀਂ, ਕੋਈ ਸੁਣਨ ਵਾਲਾ ਨਹੀਂ।
ਕੋਈ ਸੁਣਵਾਈ ਨਹੀਂ ਹੈ ਸਰ, ਕੋਈ ਨਹੀਂ ਪੁੱਛ ਰਿਹਾ ਹੈਗਾ ਜੀ ਇਹਦੇ।
ਆ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੱਗੇ ਦੀਆਂ ਤਸਵੀਰਾਂ ਵੀ ਆਪਾਂ ਜਾ ਕੇ ਦੇਖਦੇ ਹਾਂ ਤੇ ਹੋਰ ਲੋਕ ਵੀ ਖੜੇ ਆ। ਅ, ਜਦੋਂ ਵੀ ਨਗਰ ਕੌਂਸਲ ਵੱਲੋਂ ਆਪਾਂ ਕੋਈ ਸਵਾਲ ਕਰਦੇ ਹਾਂ ਤਾਂ ਨਗਰ ਕੌਂਸਲ ਇੱਕੋ ਗੱਲ ਆਖਦੀ ਹੈ ਵੀ ਇਹ ਕਲੋਨੀ ਪਾਸ ਨਹੀਂ, ਪਰ ਇੱਥੇ ਜਿਹੜੇ ਲੋਕਾਂ ਦੇ ਮਕਾਨ ਬਣੇ ਹੋਏ ਨੇ, ਬਕਾਇਦਾ ਨਕਸ਼ੇ ਪਾਸ ਹੁੰਦੇ ਨੇ। ਨਕਸ਼ਾ ਪਾਸ ਹੋਣ ਤੋਂ ਬਾਅਦ ਅ, ਜਿਹੜਾ ਹੈ ਅੱਗੇ ਅ, ਮਕਾਨ ਬੰਦਾ ਬਣਾਉਂਦਾ ਹੈ। ਪਰ ਜਦੋਂ ਵਿਕਾਸ ਦੀ ਗੱਲ ਆਉਂਦੀ ਹੈ ਤਾਂ ਨਗਰ ਕੌਂਸਲ ਹਮੇਸ਼ਾ ਇਹ ਗੱਲ ਆਖ ਦਿੰਦੀ ਹੈ ਵੀ ਇਹ ਭਾਈ ਕਲੋਨੀ ਨਜਾਇਜ਼ ਹੈ, ਇਸ ਕਰਕੇ ਅਸੀਂ ਇੱਥੇ ਕੁਝ ਨਹੀਂ ਕਰ ਸਕਦੇ। ਅ, ਸਾਡੇ ਨਾਲ ਰਜੇਸ਼ ਜੀ ਨੇ। ਰਜੇਸ਼ ਜੀ, ਤੁਸੀਂ ਇੱਥੇ ਮਕਾਨ ਬਣਾਇਆ ਸੀਗਾ, ਨਕਸ਼ਾ ਪਾਸ ਕਰਵਾਇਆ ਸੀਗਾ ਪਹਿਲਾਂ?
जी। हाँ जी, मैं नक्शा पास करा के बनवाया था मकान जी। मैं तो आज दस दिन पहले ये साहब के पास गया था। मैं बोला कि कि ये साहब में जाके गली साहब- ग- गली बारह नंबर वार्ड के मुरैना रोड पे देखिए, एक के बच्चे गरीब का वो पढ़ने, हर एक बच्चा चाहे गरीब है चाहे अमीर है, हर एक के बच्चे लगना है गली से। तुम एक बार देखो। वो बोलते हैं कि बारह नंबर वार्ड वास्ते सा- ਸਾਨੂੰ कुछ ना कहो। मैं बोले क्यों नहीं कहोगे, द- दसो सुसी। बोलते हैं कि बारह नंबर वार्ड वास्ते से कुछ करना नहीं है। मैं क्यों नहीं करना, वो बंदे नहीं है, बंदे नहीं है बारह नंबर वार्ड दे। बोले बोलिए। वो बोलते, मैं बोला कि ठीक है, आपका हाथ खाली है, क- वो है तो मैं अपने अपने पैसे से बनवा देता हूँ, लो, मैं सेवा कर देता हूँ, कोई बात नहीं है। फिर कहते कि कोई गल नहीं, तू बनवा ही ले। मैं कोई ना बनवा लेंगे, कोई चक्कर नहीं है, बनवा लेंगे। मैं एस डी एम साहब से बोल रहा हूँ, जेरे खैर अपने एस डी एम साहब है कि जेरी नाला का पानी है, नाला पानी खेत में गिरते हैं, खेत में आके अफसर के अफसर का तो बेटा कोई आता नहीं है, जो बंदा है गरीब का बच्चे आते हैं, गरीब का- गरीब बं- बंदे आते हैं इस गली से। अफसर का चाहे कोई ब- बड़े बंदे के तो बच्चे आते नहीं हैं। यहाँ देखा जाए गली आके कितना बुरा हाल है, बीमारी का कार है। आके देखा जाए, हम तो ये हिसाब से बहुत मिन्नत किए कि ये साहब देख के एक नाला बनवा दी, ब- वहाँ वहाँ पाइप डलवा के आप कम से कम चार टिपर मिट्टी गिरवा दीजिएगा कि सारा ये नाला ये, ये गली बन जाए। बस चार टिपर से ज्यादा मिट्टी नहीं लगता। बस यही मैं ये हिसाब से दरखास्त करता हूँ।
ਰਜੇਸ਼ ਜੀ, ਜਿਹੜਾ ਗੰਦਾ ਪਾਣੀ ਹੈ ਇਹ ਆ ਕਿੱਥੋਂ ਰਿਹਾ ਹੈ? ਕਿਉਂਕਿ ਹਾਲਾਤ ਕਾਫੀ ਹੈ, ਤੁਸੀਂ ਅੱਗੇ ਸੀਵਰੇਜ ਦਾ ਮੇਨ ਹੋਲ ਢੱਕਣ ਚੱਕਿਆ ਹੋਇਆ ਹੈ, ਕਦੇ ਵੀ ਕੋਈ ਬੰਦਾ ਗਿਰ ਕੇ ਵੀ ਮਰ ਸਕਦਾ ਵਿੱਚ।
पूरा जी जी, अब आप, आप देख लो जी, ढक्कन खुला है और देखिए जाके ढक्कन खुला है, पानी उ- उ- ऊपर में उ- उछल रहा है, जाके देख लीजिए अपने सामने है जी, वो देखिए कितना गंद पानी आ रहा है, पूरे शहर का गंद पानी इ- इ- इसी वार्ड में आ रहा है।
ਕਿੰਨੀ ਦੇਰ ਤੋਂ ਹੈ ਜਿਹੜੀ ਗਲੀ ਬੰਦ ਪਈ ਹੈ?
काफी है जी, मंत्री साहब ने और आए भी थे, ग- गगन मान जी मंत्री साहब और ये मौका देख के भी गए थे जब ये सब पु- पु- पुराने थे, तो उनको बोले थे कि गली बनाया जाए। अब क्या पता कमेटी का क्या हाल है, क्या नहीं, क्यों नहीं गली बन रहा है, क्यों नहीं बन रहा है, क्या चक्कर है जी, ये नहीं सुनो पता है कि गली बन के नहीं रहा है बस।
ਰਾਤ ਨੂੰ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ, ਕੋਈ ਲਾਈਟ ਬਲਦੀ ਹੈ?
बहुत बहुत बुरे हाल है, कितना बंदे को तो मोबाइल छीन लिए जी, उरे बंदे कुटे भी हैं, बंदे आके अमली उरे नशा करते हैं, टीका लगाते हैं, कोई उरे सुनवाई नहीं होता है। बहुत बंदे आके कह भी लिया कि लाइटा लगवाओ, चलो मैं तो कहा कि हरीश जी से बहुत साढ़े चेयरमैन लगे हुए, मैं उन- उनसे कहा कि लाइटा लगवाया, बहुत मिलता गया, फिर लाइटा लग गया। ये ना, नाली का बहुत बुरा हाल है जी, रो, रोड का एक भी बच्चा स्कूल जा नहीं रहा है, कोई आके देख लो और आके बस।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹਾਲਾਤ ਕਾਫੀ ਮਾੜੇ ਆ ਇੱਥੇ?
ਭਾਜੀ, ਇੱਥੇ ਤਾਂ ਬਹੁਤ ਬੁਰਾ ਹਾਲ ਹੈ ਜੀ। ਇਸ ਲਈ ਅਸੀਂ ਦੇਖੋ ਮੈਡਮ ਨੂੰ ਵੀ ਬੁਲਾਇਆ ਤੇ ਗਗਨ ਅਨਮੋਲ ਮਾਨ ਜੀ ਨੂੰ ਜੀ, ਵੀ ਦੇਖੋ ਤੁਸੀਂ ਉਹਨਾਂ ਨੂੰ ਮੌਕਾ ਦਿਖਾਇਆ ਸੀ, ਇੰਨਾ ਹੀ ਬੁਰਾ ਹਾਲ ਤਾਂ ਜਦੋਂ ਮੈਡਮ ਜੀ ਆਏ ਜੀ, ਉਹ ਖੁਦ ਕਹਿ ਕੇ ਗਏ ਆ ਜੀ ਕਮੇਟੀ ਦੇ ਅਫਸਰਾਂ ਨੂੰ ਵੀ ਇਹਦਾ ਜੀ ਤੁਸੀਂ ਸੁਧਾਰ ਕਰੋ ਮਾੜਾ ਜਿਹਾ, ਇੰਨਾ ਬੁਰਾ ਹਾਲ ਹੈ ਜੀ, ਨਰਕ ਵਿੱਚ ਰਹਿ ਰਹੇ ਆ ਭਾਜੀ।
ਉਹ ਜਦੋਂ ਵੀ ਕੋਈ ਗੱਲ ਆ ਜਾਂਦੀ ਹੈ ਤਾਂ ਅਫਸਰ ਇਹੀ ਕਹਿ ਦਿੰਦੇ ਵੀ ਤਾਂ ਕਲੋਨੀ ਨਜਾਇਜ਼ ਹੈ, ਅਸੀਂ ਨਹੀਂ ਪੈਸਾ ਲਾ ਸਕਦੇ। ਪਰ ਜਦੋਂ ਮਕਾਨ ਬਣਾਉਣਾ ਹੋਵੇ ਤਾਂ ਬਕਾਇਦਾ ਕਹਿੰਦੇ ਵੀ ਪਹਿਲਾਂ ਨਕਸ਼ਾ ਪਾਸ ਕਰਾਓ, ਪਿੱਛੇ ਮਕਾਨ ਬਣੇ ਹੋਏ ਆ, ਨਕਸ਼ੇ ਸਾਰਿਆਂ ਦੇ ਪਾਸ ਹੈ। ਫਿਰ ਕਿਉਂ ਕਰਦੇ ਆ ਨਗਰ ਕੌਂਸਲ ਵਾਲੇ?
ਭਾਜੀ, ਅਸੀਂ ਨਾ ਦੇਖੋ ਨਕਸ਼ਾ ਪਾਸ ਕਰਾਇਆ ਵਾ, ਜਿੰਨੇ ਵੀ ਆ ਬੈਲਟ ਦੇ ਵਿੱਚ ਮਕਾਨ ਬਣੇ ਹੋਏ ਆ ਸਾਰੇ ਇਹਨਾਂ ਸਾਰੇ ਨਕਸ਼ੇ 'ਚ ਬਣੇ ਹੋਏ ਆ ਜੀ। ਫਿਰ ਸੀਵਰੇਜ ਪਈ ਵੀ ਆ ਜੀ, ਜੇ ਅਨਲੀਗਲ ਕਲੋਨੀ ਹੈ ਤਾਂ ਸੀਵਰੇਜ ਨਹੀਂ ਪੈਣੀ ਜੀ, ਨਕਸ਼ੇ ਪਾਸ ਨਹੀਂ ਤੇ ਹੋਣੇ, ਇਹ ਲੀਗਲ ਵਿੱਚ ਆ ਜੀ। ਤੇ ਹੁਣ ਪੱਲਾ ਝਾੜਨ ਵਾਸਤੇ ਕਮੇਟੀ ਵਾਲੇ ਕਹਿੰਦੇ ਅਨਲੀਗਲ ਆ ਇਹ, ਤੇ ਹੁਣ ਅਸੀਂ ਕੀ ਕਰ ਸਕਦੇ ਹਾਂ ਜੀ? ਇਹ ਬਣਾ ਨਹੀਂ ਰਹੇ, ਕਮੇਟੀ ਵਾਲਿਆਂ ਨੂੰ ਕਰਨਾ ਚਾਹੀਦਾ ਕੁਛ ਨਾ ਕੁਛ ਇਹਦੇ ਵਾਸਤੇ।
ਕੀ ਅਪੀਲ ਕੀ ਅਪੀਲ ਕਰਦੇ ਹੋ?
ਅਪੀਲ ਭਾਜੀ ਇਹ ਦੇਖੋ ਸੁਧਾਰ ਹੋਣਾ ਚਾਹੀਦਾ ਹੈ ਮਹੱਲੇ ਦਾ ਜੀ, ਇੰਨਾ ਨਰਕ ਵਿੱਚ ਰਹਿ ਰਹੇ ਆ, ਬੱਚੇ ਬਿਮਾਰ ਹੋ ਰਹੇ ਆ ਸਾਡੇ ਜੀ, ਅੰਦਰ ਜਾ ਕੇ ਚਲੋ ਮੱਛਰ ਨਾਲ ਭਰਿਆ ਹੋਇਆ ਜੀ ਇਸ ਟਾਈਮ ਘਰ, ਇਸ ਟਾਈਮ ਵੀ ਅਸੀਂ ਆਲ ਆਊਟ ਲਾ ਕੇ ਸੌਂਦੇ ਆ ਜੀ ਰਾਤ ਨੂੰ। ਇੰਨਾ।
ਹਾਲਾਤ ਹਾਲਾਤ ਬੇਸ਼ੱਕ ਕਾਫੀ ਇੱਥੇ ਮਾੜੇ ਨੇ। ਸਾਡੇ ਨਾਲ ਇੱਕ ਹੋਰ ਭਾਈ ਸਾਹਿਬ ਨੇ। ਭਾਈ ਸਾਹਿਬ, ਤੁਸੀਂ ਇੱਧਰੋਂ ਨਿਕਲ ਰਹੇ ਸੀਗੇ, ਤੁਹਾਡਾ ਮੋਟਰਸਾਈਕਲ ਫਸ ਗਿਆ ਸੀਗਾ, ਅ, ਤੁਹਾਡੇ ਨਾਲ ਬੱਚਾ ਵੀ ਸੀਗਾ, ਕੀ ਹੋਇਆ ਸੀ?
ਭਾਈ ਸਾਹਿਬ, ਅਸੀਂ ਇੱਧਰ ਆਏ ਸੀਗੇ ਪਲਾਟ ਦੇਖਣ ਬਈ ਇਹ ਰੋਡ ਤੇ ਪੈਂਦਾ ਆ ਕਲੋਨੀ, ਪਰ ਜਦੋਂ ਇੱਥੇ ਆ ਕੇ ਅਸੀਂ ਹਾਲਤ ਦੇਖੀ, ਅਸੀਂ ਤਾਂ ਇੱਥੇ ਡਿੱਗ ਚੱਲੇ ਸੀਗੇ, ਮਸੀਂ ਬਚੇ ਆ ਜੀ। ਸਾਨੂੰ ਨਹੀਂ ਸੀ ਪਤਾ ਵੀ ਇਹ ਅਨਨੋਨ ਸੀਗੇ ਅਸੀਂ ਇੱਥੋਂ। ਇਹ ਤਾਂ ਬਹੁਤ ਬੁਰਾ ਹਾਲ ਦੇਖਿਆ, ਅਸੀਂ ਬਚੇ ਆ ਤੇ ਅਸੀਂ ਮਤਲਬ ਹੁਣ ਇੱਥੇ ਕੀ ਰਹਿ ਸਕਦੇ ਆ, ਅਸੀਂ ਸੋਚ ਨਹੀਂ ਰਹੇ ਵੀ ਮਤਲਬ।
ਕਦੇ ਕਦੇ ਇਹੋ ਜਿਹਾ ਇਲਾਕਾ ਦੇਖਿਆ ਕਿਤੇ ਵੀ ਕਿ ਪੂਰੇ ਪੰਜਾਬ ਦੇ ਵਿੱਚ ਵੀ ਇਹੋ ਜਿਹਾ ਇਲਾਕਾ ਹੋਣਾ?
ਨਾ ਜੀ ਨਾ, ਇਹ ਤਾਂ ਬਿਹਾਰ ਤੇ ਵੀ ਜ਼ਿਆਦਾ ਉੱਪਰ ਹੀ ਹੈ ਜੀ ਕੰਮ। ਮੈਨੂੰ ਤਾਂ ਲੱਗਦਾ ਬਿਹਾਰ ਵੀ ਇਹਦੇ ਨਾਲੋਂ ਵਧੀਆ ਹੋਣਾ ਆ।
ਇੱਥੇ ਆ- ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ ਤੇ ਇੱਥੋਂ ਜਿਹੜੇ ਮੰਤਰੀ ਹੈ, ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਹੈ, ਉਹ ਕਹਿੰਦੇ ਵੀ ਸੱਤ ਅੱਠ ਮਹੀਨੇ ਪਹਿਲਾਂ ਆਏ ਸੀਗੇ ਪਰ ਹੱਲ ਨਹੀਂ ਹੋਇਆ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਡਮ ਨੂੰ ਇਹੀ ਬੇਨਤੀ ਕਰਦੇ ਆ ਵੀ ਇਹਦਾ ਹੱਲ ਕਰੋ ਜਲਦੀ ਤੋਂ ਜਲਦੀ, ਕਿਉਂਕਿ ਉਰੇ ਗਰੀਬ ਵੀ ਦਿਖਦੇ ਆ ਮੈਂ, ਝੁੱਗੀ ਝੌਂਪੜੀਆਂ ਵਾਲੇ ਰਹਿ ਰਹੇ ਆ। ਬਾਕੀ ਜਿਵੇਂ ਭਾਈ ਸਾਹਿਬ ਇੱਥੇ ਖੜੇ ਨੇ, ਕਹਿੰਦੇ ਮੱਛਰ ਵੀ ਸਾਡੇ ਹੁਣ ਸਿਆਲ ਦੇ ਵਿੱਚ ਵੀ ਆ, ਤਾਂ ਇਹ ਤਾਂ ਚਾਹੀਦਾ ਹੀ ਆ ਮੈਡਮ ਨੂੰ ਵੀ ਇਹਦਾ ਜਿਹੜਾ ਨਿਪਟਾਰਾ ਜਲਦੀ ਤੋਂ ਜਲਦੀ ਹੋ ਸਕਣ।
ਕਰਨ ਉਹ।
ਲੋਕ ਲੋਕ ਕਾਫੀ ਦੁਖੀ ਨੇ ਤੇ ਅਸੀਂ ਵੀ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਇਹ ਸੁਨੇਹਾ ਦੇ ਰਹੇ ਹਾਂ ਕਿ ਲੋਕਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਤੁਸੀਂ ਸਾਡੇ ਹੀ ਚੈਨਲ ਤੇ ਇੱਕ ਇੰਟਰਵਿਊ ਦਿੱਤੀ ਸੀਗੀ ਤੇ ਉਸ ਦੇ ਵਿੱਚ ਸਾਨੂੰ ਕਿਹਾ ਸੀਗਾ ਵੀ ਸਿਰਫ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਪਰ ਜੇਕਰ ਇਹ ਵਿਕਾਸ ਹੈ ਤਾਂ ਇਹ ਜਿਹਾ ਵਿਕਾਸ ਸਾਨੂੰ ਨਹੀਂ ਚਾਹੀਦਾ, ਸਗੋਂ ਇਹਨਾਂ ਦੇ ਹਾਲਾਤ ਤੁਰੰਤ ਠੀਕ ਕੀਤੇ ਜਾਣ, ਕਿਉਂਕਿ ਇਹ ਰਸਤਾ ਪਿਛਲੇ ਸੱਤ ਤੋਂ ਅੱਠ ਮਹੀਨੇ ਤੱਕ ਬੰਦ ਪਿਆ ਹੈ ਅਤੇ ਰਾਤ ਨੂੰ ਇੱਥੇ ਨਸ਼ੇੜੀ ਬੈਠ ਕੇ ਦਾਰੂ ਵੀ ਪੀਂਦੇ ਨੇ, ਟੀਕੇ ਵੀ ਲਾਉਂਦੇ ਨੇ ਇੱਥੇ ਤੇ ਇੱਥੇ ਗੋਲੀਆਂ ਵੀ ਖਾਂਦੇ ਨੇ। ਹੁਣ ਇਸ ਸਮੱਸਿਆ ਦਾ ਹੱਲ ਕਰਨ ਦੇ ਲਈ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਤੱਕ ਤੁਸੀਂ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ ਤਾਂ ਕਿ ਇਸ ਸਮੱਸਿਆ ਦਾ ਹੱਲ ਹੋ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ।